ਤੇਰਾ ਪਪਾ ਨਾਨਕਰਾ ਵੀ ਇਤਰੀ ਆ ਦੇ ਪਾਣੀ ਦੇ ਕਾਰਨ ਪਿੰਡ ਸ਼ਾਹਪੁਰ ਚਾਚਨ ਦੇ ਖੇਤਾਂ ਵਿੱਚ ਡੁੱਬੀ ਗਈ ਤੇਰਾ ਪਪਾ ਨਾਨਕ ਤੇ ਐਮਐਲਏ ਕਰਤਿਪ ਸਿੰਘ ਰੰਦਾਵਾ ਦਾ ਪਿੰਡ ਪੂਰੀ ਤਰ੍ਹਾਂ ਪਾਣੀ ਵਿੱਚ ਘਿਰਿਆ ਹਲਕਾ ਬਤਾਏ ਗੁਰਦੀਪ ਸਿੰਘ ਰੰਦਾਵਾ ਦਾ ਪਿੰਡ ਸ਼ਾਹਪੁਰ ਚਾਚਨ ਪੂਰੀ ਤਰ੍ਹਾਂ ਹੜ੍ਹ ਤੇ ਪਾਣੀ ਵਿੱਚ ਘਿਰਿਆ ਹੋਇਆ ਹੈ ਬਤਾਏ ਕਰਨਦਾਵਾ ਦੇ ਕਰਨੀ ਤੀ ਕਿ ਇੱਕ ਸਵਿਫਟ ਕਾਰ ਪੂਰੀ ਤਰ੍ਹਾਂ ਹੜ੍ਹ ਦੇ ਪਾਣੀ ਵਿੱਚ ਡੁੱਬੀ ਹੋਈ ਹੈ ਇਸ ਪਾਸ ਤੇ ਲੋਕਾਂ ਤੇ ਦੱਸਣ ਅਨੁਸਾਰ ਇਸ ਘੱਟੀ ਚ ਚਾਰ ਲੋਕ ਸਵਾਰ ਹਨ ਲਖਵਿੰਦਰ ਸਿੰਘ ਜੀ ਕਿਹੜਾ ਪਿੰਡ ਸ਼ਾਹਪੁਰ ਚਾਚਨ ਤੇ ਕਿਵੇਂ ਦਾ ਹਾਲਾਤ ਨੇ ਪਾਣੀ ਦੇ ਇਸ ਵੇਲੇ ਸੇਰੇ ਨੂੰ ਫੋਨ ਆਇਆ ਤੇਰੇ ਸੇਧਾਰੇ ਇੱਥੇ ਉਦੋਲੀ ਆ ਤੇ ਕਹਿੰਦੇ ਗੱਡੀ ਵੇਖਿਆ ਪੱਥੇ ਕਹਿੰਦੇ ਬੰਦੇ ਭੱਜ ਗਏ ਉਧਾ ਤੇ ਇੱਥੇ ਸਰਕ ਟੁੱਟੀ ਨਾਲ ਨਾਲੇ ਦੇ ਉਹ ਗੱਡੀ ਰਾਤ ਹੀ ਡਿੱਗੀ ਆ ਬੰਦੇ ਤਾਂ ਭੱਜ ਗਏ ਪਤਾ ਵੇਖ ਕਿੰਨੇ ਜਣੇ ਸਵਾਰ ਸੀ ਗੱਡੀ ਜੇ ਪਤਾ ਨਹੀਂ ਕਿੰਨੇ ਜਾਣੇ ਉਹ ਤਾਂ ਦੱਸਿਆ ਸਿਰੇ ਮੇਰੇ ਨਾਲ ਗੱਲ ਹੋਈ ਬੰਦੇ ਭੱਜ ਗਏ ਉਧਾ ਜਿੰਨੇ ਹੈਗੇ ਵਿੱਚ ਕਿਥੋਂ ਆ ਰਹੇ ਜਨਾਲੇ ਆ ਰਹੇ ਜਨਾਲੇ ਆ ਰਹੇ ਤੇ ਕੋਈ ਐਸ ਵੇਲੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਤਾਂ ਪੁੱਛਿਆ ਕੋਈ ਨਹੀਂ ਆਇਆ ਕਿਵੇਂ ਦੇ ਹਾਲਾਤ ਨੇ ਅਸਲੇ ਜਿਹੜੇ ਪਾਣੀ ਪਾਣੀ ਵਧਿਆ ਰਾਤ ਅੱਜ ਭਰਾ ਦਾ ਵੀ ਕਾਹਦੇ ਰ ਠੀਕ ਹੀ ਸਰ ਕਸ਼ਾਮੀ ਵਧ ਗਿਆ ਹੁਣ ਰਾਤ ਦਾ ਫੇਰ ਬਹੁਤ ਵਧ ਗਿਆ ਪਾਣੀ ਮਾਂ ਕੀ ਕਰਦੇ ਪ੍ਰਸ਼ਾਸਨ ਨੂੰ ਇਹੋ ਮੰਗ ਕੋਈ ਆਣ ਕੇ ਵੇਖਰ ਕੀ ਬੰਡਿਆ ਕੀ ਨਹੀਂ ਅੰਜੁਗਦੇਵ ਸਿੰਘ ਜੀ ਕਿਹੜਾ ਪਿੰਡ ਪਿੰਨ ਸ਼ਾਹਪੁਰ ਜਾਜਨ ਡੇਰਾ ਬਾਬੇ ਕਾਲੀ ਸਾਹਿਬ ਗੁਰਦਾਰੇ ਲਾਗੇ ਨੇ ਜੀ ਠੀਕ ਹੈ ਕਿਵੇਂ ਦਾ ਜਿਹੜਾ ਅਸਲ ਮਾਹੌਲ ਜਿਹੜਾ ਹੈ ਅੱਜ ਚੌਥਾ ਪੰਜਵਾਂ ਦਿਨ ਹੈ ਪਾਣੀ ਆਇਆ ਹੈ ਮਾਹੌਲ ਬਹੁਤ ਜ਼ਿਆਦਾ ਖਰਾਬ ਹੈ ਪਾਣੀ ਪਹਿਲਾਂ ਤਾਂ ਘਟਿਆ ਸੀ ਹੁਣ ਫੇਰ ਪਾਣੀ ਲਗਾਤਾਰ ਵਧਣ ਲਿਆ ਰਾਤ ਦਾ ਕੁਝ ਪਾਣੀ ਸਥਿਰਿਆ ਘਟਨ ਨਹੀਂ ਲਿਆ ਪਾਣੀ ਤੇ ਜਿਹੜੇ ਪਰਿਵਾਰਕ ਮੈਂਬਰ ਐਸੋਲੇ ਕਿ ਸੁਰੱਖਿਤਾ ਨਾਲ ਜਾ ਚੁੱਕੇ ਆ ਕਿ ਕਿਦਾਂ ਹਜੇ ਵੀ ਮਸੇ ਨਹੀਂ ਪਰਿਵਾਰਕ ਮੈਂਬਰ ਉੱਪਰ ਹੀ ਨਾਰੀ ਆ ਸਾਰੇ ਕਰਦੇ ਛੱਟ ਤੇ ਨੇ ਹਾਂਜੀ ਕਰਦੇ ਛੱਟ ਸਾਰੇ ਜੋ ਤੁਹਾਡਾ ਡੇਰੀ ਫਾਰਮ ਨਗਰ ਬਸ ਉਹਨਾਂ ਦਾ ਕਿਵੇਂ ਉਹ ਠੀਕ ਠਾਕ ਨੇ ਉਹਨਾਂ ਕੋਲ ਕੁਝ ਕਈਆਂ ਕੱਢੀਆਂ ਕੁਝ ਨਹੀਂ ਕੱਢ ਸਕੇ ਪਾਣੀ ਦਾ ਵਹਾਅ ਜਿਆਦਾ ਤੇਜ਼ ਸੀ ਉੱਥੇ ਫਸੀਆਂ ਗਈਆਂ ਕਿ ਕੋਈ ਪ੍ਰਸ਼ਾਸਨ ਵੱਲੋਂ ਮਦਦ ਪਹੁੰਚੀ ਹੈ ਚਾਰੇ ਦੇ ਜਾਂ ਹੋਰ ਕੋਈ ਰਾਤ ਸਮਗਰੀ ਵਾਰ ਹਾਂਜੀ ਥੋੜਾ ਥੋੜਾ ਪਹੁੰਚਣ ਰਿਹਾ ਜੀ ਨਹੀਂ ਤੇ ਕਰਦੇ ਵੀ ਰਹਿ ਹਲਪ ਥੋੜਾ ਪਹੁੰਚਣ ਰਿਹਾ ਜੇ ਕੋਈ ਘਾਟਿਆ ਵੈਸੇ ਥੋੜੇ ਥੋੜੇ ਪ੍ਰਸ਼ਾਸਨ ਨੇ ਵੀ ਆਪਣੇ ਕੋਲ ਰਾਸ਼ਨ ਵਿਖਾਇਆ ਚਲੋ ਤੂੜੀ ਦੇ ਸਾਈਲੇਜ ਪਹੁੰਚਦਾ ਕਰ ਲੈਣਾ ਤਾਂ ਕਿ ਗਦਾਵਾਂ ਦਾ ਇਹ ਕੰਮ ਮੰਦੇ ਜੀ ਜੋ ਮੇਰੀ ਮੰਦੇ ਜੀ ਇਹ ਪ੍ਰਸ਼ਾਸਨ ਦੀ ਗਲਤੀ ਕਰਕੇ ਸਾਲੋਂ ਕੋਈ ਹੋਇਆ ਜੇਕਰ ਟਾਈਮ 'ਚ ਸਫਾਈ ਹੋਈ ਟਾਈਮ 'ਚ ਸਫਾਈ ਹੋਏ ਤਾਂ ਨਹੀਂ ਆ ਸਕਦਾ ਇਹਨਾਂ ਤੂੰ ਬੰਨ ਪਹਿਲਾਂ ਬੰਨੇ ਹੁੰਦੇ ਪਤਾ ਹੀ ਮੌਨਸੂਨ ਸ਼ੁਰੂ ਹੋਣਾ ਬਿਲਕੁਲ ਬਿਲਕੁਲ ਜੀ ਹਨਾ ਜੀ ਲਗਾਤਾਰ 2-3 ਸਾਲ ਤੋਂ ਇਹ ਹੋ ਰਿਹਾ ਕੰਮ ਪ੍ਰਸ਼ਾਸਨ ਦੀ ਨਿਗਲੀ ਕਰਕੇ ਸਾਰਾ ਹੋ ਰਿਹਾ ਇਸ ਤੋਂ ਪਹਿਲਾਂ ਬੰਨ ਬੰਦੇ ਤੇ ਕੋਈ ਗੱਲ ਨਹੀਂ ਹਾਂਜੀ ਹਾਂਜੀ ਫਸਲ ਜਿਹੜੀ ਕਿੰਨੇ ਕ ਪਰਸੈਂਟ ਜਿਹੜੀ ਐਸੇ ਜਿਲੀ ਖਤਮ ਹੋ ਚੁੱਕੀ ਅਸਲ ਤਾਂ ਤਾ ਕੋ ਪਤਾ ਹੀ ਨਹੀਂ ਕਿ ਕਿੰਨੀ ਵਕਤ ਮੋ ਚੁਕੀਏ ਸਾਡਾ ਆਪ ਦਾ 70 ਕਿਲੇ ਝੋਨਾ ਸਾਰਾ ਸਾਰਾ ਖਾਰੇ